ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਕਰਤਾਰੇ ਨੇ ਅੱਜ ਟਾਈਮ ਨਾਲ ਹੀ ਪੱਠਿਆਂ ਦੀ ਪੰਡ ਸਾਈਕਲ ਤੋਂ ਲਾਹ ਮਸ਼ੀਨ ਮੂਹਰੇ ਆ ਸਿੱਟੀ। ਸੁੱਖ ਰੱਖੀਂ ਮਾਲਕਾ, ਇਹ ਆਖ ਕਰਤਾਰਾ ਅੰਦਰ ਜਾ ਵੜਿਆ। ਕਰਤਾਰੇ ਦੀ ਘਰਵਾਲੀ ਬੰਤੋ ਨੂੰ ਪਤਾ ਹੀ ਸੀ ਇੱਕ ਫੌਜੀ ਦੇ ਪਿਓ ਨੂੰ ਜੰਗ ਵਰਗੇ ਹਾਲਾਤਾਂ 'ਚ ਕਿਵੇਂ ਸਾਂਭਣਾ। ਪੁੱਤ ਤਾਂ ਖੈਰ ਉਸ ਦਾ ਵੀ ਓਨਾ ਹੀ ਸੀ, ਪਰ ਪਤਾ ਸੀ ਦੋਨਾਂ ਦੇ ਹੌਸਲਾ ਛੱਡੇ ਜੰਗ ਨਹੀਂ ਹਟ ਜਾਣੀ। ਪਾਣੀ ਲੈ ਕੇ ਅੰਦਰ ਗਈ, "ਸਰਦਾਰਾ, ਆਹ ਪਾਣੀ, ਰੋਟੀ ਫੜਾਵਾਂ ਕਿ ਰੁਕਣਾ ਏ?" ਬੰਤੋ ਤੇ ਕਰਤਾਰੇ ਅੱਗੇ ਐਵੇਂ ਗੱਲ ਕੀਤੀ ਜਿਵੇਂ ਉਹਨੂੰ ਕੋਈ ਫਿਕਰ ਹੀ ਨਾ ਹੋਵੇ। ਖੈਰ ਫੌਜੀ ਦੀ ਮਾਂ ਜਿਉਂ ਹੋਈ। ਕਰਤਾਰੇ ਦਾ ਮਨ ਕੀਤਾ ਇੱਕ ਵਾਰ ਬੰਤੋ ਨੂੰ ਪੁੱਛੇ, ਬਾਈ ਫੌਜੀ ਨਾਲ ਗੱਲ ਹੋਈ ਜਾਂ ਨਹੀਂ? ਫਿਰ ਸੋਚਿਆ, ਖ਼ਬਰਾਂ ਸੁਣੀ ਤਾਂ ਜਾਂਦੇ ਆਂ, ਜੋ ਹੋਈ ਜਾਂਦਾ ਦਿਸ ਹੀ ਜਾਂਦਾ। ਫਿਰ ਯਾਦ ਆਇਆ, ਬੋਲਿਆ, "ਬੰਤੋ, ਭਲਾ ਆਪਣੇ ਭੋਲੇ ਦੀ ਤਨਖ਼ਾਹ ਆਲੇ ਪੈਸੇ ਅੱਡ ਈ ਪਏ ਆ? ਉਹਨੇ ਕਿਹਾ ਸੀ ਮੇਰੀ ਤਨਖ਼ਾਹ 'ਚੋਂ ਦੇਗ ਕਰਵਾ ਆਈਂ ਗੁਰੂ ਘਰ।" "ਹਾਂ ਹਾਂ, ਅੱਡ ਈ ਪਏ ਆ, ਮੈਂ ਨਹੀਂ ਛੇੜੇ। ਲੈ ਜਾਓ, ਹੁਣੇ ਜਾ ਆਓ ਸਵਖ਼ਤੇ ਸਵਖ਼ਤੇ ਈ।" ਝੱਟ ਦੇਣੇ ਬੰਤੋ ਅੰਦਰੋਂ ਪੈਸੇ ਲੈ ਆਈ। ਕਰਤਾਰੇ ਨੇ ਪਿੰਡੇ ਪਾਣੀ ਪਾਇਆ, ਗੁਰੂ ਘਰ ਵੱਲ ਨੂੰ ਹੋ ਤੁਰਿਆ। ਅੱਜ ਤੋਂ ਪਹਿਲਾਂ ਜਦੋਂ ਜਾਂਦਾ ਸੀ ਰਾਹ 'ਚ ਹਰੇਕ ਦਾ ਹਾਲ ਪੁੱਛਦਾ, ਪਰ ਅੱਜ ਦਿਲ ਨਹੀਂ ਕੀਤਾ ਕਿਸੇ ਨੂੰ ਬੁਲਾਉਣ ਨੂੰ ਤੇ ਨਾ ਕਰਤਾਰੇ ਨੂੰ ਕਿਸੇ ਨੇ ਬੁਲਾਇਆ। ਬੁਲਾਇਆ ਵੀ ਹੋਊ ਤਾਂ ਵੀ ਕੀ ਫ਼ਰਕ ਐ, ਅੰਦਰ ਚੱਲਦੀਆਂ ਬੰਬ ਬੰਦੂਕਾਂ ਦੀਆਂ ਆਵਾਜ਼ਾਂ ਕਿੱਥੇ ਕੁਝ ਸੁਣਨ ਦਿੰਦੀਆਂ। ਮਨ 'ਚ ਪਛਤਾਵਾ ਜਿਹਾ ਹੋਇਆ, ਕਿੱਥੋਂ ਭੇਜਤਾ ਜਵਾਕ ਖੇਡਣ ਦੀ ਉਮਰ 'ਚ ਫੌਜ 'ਚ ਯਾਰ। ਗੁਰੂ ਘਰੇ ਗਿਆ, ਅਰਦਾਸ ਕਰਾਈ ਪੁੱਤ ਦੀ ਚੜ੍ਹਦੀ ਕਲਾ ਦੀ। ਮਨ ਨੂੰ ਕੁਛ ਤਸੱਲੀ ਹੋਈ, ਹੌਸਲਾ ਮਿਲਿਆ। ਗੁਰੂ ਘਰੋਂ ਬਾਹਰ ਨਿਕਲਿਆ, ਫੋਨ ਖੜਕਿਆ। "ਦਾਤਾ ਸੁੱਖ ਹੋਵੇ," ਆਖ ਕੇ ਜੇਬ 'ਚੋਂ ਕੱਢਿਆ, ਭੋਲੇ ਦਾ ਹੀ ਸੀ ਫੋਨ। "ਹਾਂ ਭੋਲੇ, ਕਿਵੇਂ ਆਂ?" "ਠੀਕ ਠੀਕ ਬਾਪੂ, ਤੂੰ ਦੱਸ, ਬੀਬੀ ਕਹਿੰਦੀ ਡੋਲਿਆ ਜਿਹਾ ਫਿਰਦਾ।" "ਉਹ ਨਹੀਂ, ਡੋਲਣਾ ਤਾਂ ਕਾਹਦਾ, ਪਰ ਤੈਨੂੰ ਪਤਾ ਹੀ ਐ ਅੱਜ-ਕੱਲ੍ਹ ਉੱਪਰੋਂ ਮਾਹੌਲ, ਡਰ ਤਾਂ ਲੱਗਦਾ ਹੀ ਐ।" "ਓ ਬਾਪੂ, ਇੱਥੇ ਸਾਰੇ ਮੇਰੇ ਵਰਗੇ ਹੀ ਆ, ਮੈਂ ਇਕੱਲਾ ਥੋੜ੍ਹੀ ਆਂ, ਕਿਉਂ ਡੋਲਦਾ ਹੁੰਨਾ ਬਾਪੂ?" ਕਰਤਾਰਾ ਪੁੱਤ ਦੇ ਹੌਸਲੇ ਤੋਂ ਹੈਰਾਨ, ਪਰ ਅੰਦਰਲਾ ਡਰ। ਫੇਰ ਬੋਲਿਆ, "ਪੁੱਤ, ਮੈਂ ਤੇਰੀ ਸੁੱਖ ਦੀ ਅਰਦਾਸ ਕਰਾ ਕੇ ਆਇਆਂ, ਇੱਕ ਗੱਲ ਹੋਰ ਸੁਣ ਯਾਰ, ਆਪਾਂ ਕੀ ਲੈਣਾ ਨੌਕਰੀ ਤੋਂ?" ਅਜੇ ਐਨੀ ਗੱਲ ਹੀ ਸੀ ਕਰਤਾਰੇ ਦੀ ਜ਼ਬਾਨ 'ਤੇ, ਭੋਲਾ ਬੋਲਿਆ, "ਬਾਪੂ, ਮੈਂ ਮੰਨਦਾ ਗਰੀਬੀ ਲਈ ਵਰਦੀ ਪਾਈ ਸੀ, ਪਰ ਹੁਣ ਪਰਿਵਾਰ ਲਈ ਨਹੀਂ ਛੱਡੀ ਜਾਣੀ। ਪੁੱਤਾਂ ਵਾਂਗ ਸਾਂਭਿਆ ਏ ਸਾਨੂੰ ਹੁਣ ਤੱਕ ਦੇਸ਼ ਨੇ, ਹੁਣ ਦੇਸ਼ ਸਾਂਭਣ ਦਾ ਵਕਤ ਐ।
ਹੌਲੀ ਗੱਲ ਫੌਜੀ ਦੇ ਬਾਪ ਮੂੰਹੋਂ ਨਹੀਂ ਫੱਬਦੀ। ਬਾਪੂ, ਤੂੰ ਅਰਦਾਸ 'ਚ ਆਪਣੇ ਪੁੱਤ ਦੀ ਚੜ੍ਹਦੀ ਕਲਾ ਨਾ ਮੰਗ, ਮੇਰੀ ਵਰਦੀ, ਮੇਰੇ ਫਰਜ਼ਾਂ ਦੀ ਸੁੱਖ ਮੰਗ। ਕਰਤਾਰੇ ਨੂੰ ਪੁੱਤ ਦੇ ਬੋਲ ਬਿਜਲੀ ਵਰਗੇ ਲੱਗੇ। ਉਹਦੇ ਬੋਲਾਂ 'ਚ ਐਨੀ ਸਿਆਣਪ, ਐਨਾ ਹੌਸਲਾ ਕਮਾਲ ਸੀ। ਕਰਤਾਰਾ ਫੇਰ ਦੁਬਾਰੇ ਗੁਰੂ ਘਰੇ ਗਿਆ, ਫਿਰ ਗੁਰੂ ਘਰੋਂ ਅਰਦਾਸ ਹੋਈ, ਭੋਲੇ ਦੀ ਵਰਦੀ, ਸਾਡੀ ਫੌਜ, ਸਾਡੇ ਦੇਸ਼ ਸਭ ਨੂੰ ਸਲਾਮਤ ਰੱਖੀਂ ਵਾਹਿਗੁਰੂ। ਹੁਣ ਵਾਪਸ ਆਉਂਦੇ ਕਰਤਾਰੇ ਦਾ ਹੌਸਲਾ ਹੋਰ ਸੀ। ਸੋਚਦਾ, ਜੇ ਭੋਲੇ ਵਰਗੇ ਪੁੱਤ ਆ ਫੌਜ 'ਚ, ਕੋਈ ਸਾਡਾ ਕੁਝ ਨਹੀਂ ਵਿਗਾੜ ਸਕਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਗੱਲਬਾਤ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।